ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ ਤੇ ਆਪਣੇ ਨਾਲ ਆਪਣੇ ਪਰਿਵਾਰ ਦਾ ਹਾਸਾ ਤੇ ਖੁਸ਼ੀਆਂ ਆਪਣੇ ਨਾਲ ਹੀ ਲੈ ਗਿਆ। ਰਾਜਵੀਰ ਜਵੰਦੇ ਦੀ ਕਮੀ ਜਿੱਥੇ ਉਸ ਦੇ ਪਰਿਵਾਰ ਨੂੰ ਮਹਿਸੂਸ ਹੋ ਰਹੀ ਆ, ਉਸ ਦੇ ਨਾਲ ਨਾਲ ਉਸ ਦੇ ਪਿੰਡ ਵਾਲਿਆਂ ਨੂੰ ਵੀ ਉਸ ਦੀ ਬੜੀ ਕਮੀ ਮਹਿਸੂਸ ਹੋ ਰਹੀ ਆ, ਕਿਉਂਕਿ ਆਪਾਂ ਆਮ ਵੇਖਿਆ ਕਿ ਜਦੋਂ ਕੋਈ ਕਲਾਕਾਰ ਬਣਦਾ ਜਾਂ ਕੋਈ ਸੈਲੀਬ੍ਰਿਟੀ ਬਣਦਾ ਤਾਂ ਜਾਂ ਜਦੋਂ ਦੌਲਤ ਸ਼ੋਹਰਤ ਆਉਂਦੀ ਆ ਤਾਂ ਉਹ ਗੱਡੀ ਦੇ ਵਿੱਚ ਕਾਲੀਆਂ ਐਨਕਾਂ ਲਾ ਕੇ ਲੰਘਦਾ। ਆਪਾਂ ਵੇਖਿਆ ਉਸ ਦੇ ਵਿੱਚ ਹੰਕਾਰ ਆ ਜਾਂਦਾ, ਪਰ ਰਾਜਵੀਰ ਜਵੰਦੇ ਵਿੱਚ ਅਜਿਹਾ ਨਹੀਂ ਸੀ। ਪਿੰਡ ਵਾਲਿਆਂ ਨੇ ਦੱਸਿਆ ਕਿ ਜਦੋਂ ਰਾਜਵੀਰ ਜਵੰਦਾ ਪਿੰਡ ਆਉਂਦਾ ਤਾਂ ਅਕਸਰ ਹੀ ਉਸ ਨੂੰ ਉਸ ਦੇ ਚਾਚੇ ਤਾਏ ਮੋੜ ਉੱਪਰ ਖੜ੍ਹੇ ਮਿਲ ਜਾਂਦੇ ਸੀ ਤੇ ਉਹਨੇ ਗੱਡੀ ਦੇ ਵਿੱਚ ਉਤਰਨਾ, ਉਹਨਾਂ ਦੇ ਪੈਰੀ ਹੱਥ ਲਾਉਣੇ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਉਹਨਾਂ ਨਾਲ ਇੱਕ ਆਮ ਇਨਸਾਨ ਵਾਂਗੂ ਮਿਲਣਾ। ਚਾਹੇ ਉਹ ਇੱਕ ਵੱਡਾ ਸੈਲੀਬ੍ਰਿਟੀ ਸੀ, ਚਾਹੇ ਉਹ ਵੱਡਾ ਇੱਕ ਕਲਾਕਾਰ ਬਣ ਚੁੱਕਿਆ ਸੀ, ਪਰ ਉਸ ਦੇ ਵਿੱਚ ਹੰਕਾਰ, ਭੋਰਾ ਵੀ ਹੰਕਾਰ ਨਹੀਂ ਸੀ। ਉਸ ਦੇ ਪਿੰਡ ਵਾਲਿਆਂ ਨੇ ਦੱਸਿਆ ਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਤਾਂ ਉੱਥੇ ਵੱਡੇ ਵੱਡੇ ਸੈਲੀਬ੍ਰਿਟੀ ਗਏ, ਬੜੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਗਈਆਂ, ਬੜੇ ਵੱਡੇ ਵੱਡੇ ਲੀਡਰ ਗਏ ਤੇ ਉਹਨਾਂ ਦੇ ਪਿੰਡ ਪੋਨੇ ਦੇ ਵਿੱਚੋਂ ਵੀ ਲੋਕ ਜਦੋਂ ਜਾਣਾ ਸੀ ਤਾਂ ਆਮ ਆਪਾਂ ਵੇਖਿਆ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਉੱਥੇ ਹੜ੍ਹ ਪੀੜਤਾਂ ਦੀ ਮਦਦ ਲਈ ਜਾਂਦੇ ਸੀ। ਜਦੋਂ ਰਾਜਵੀਰ ਜਵੰਦੇ ਨੂੰ ਮਿਲੇ ਤਾਂ ਰਾਜਵੀਰ ਜਵੰਦੇ ਨੇ ਕਿਹਾ ਕਿ ਜਿੰਨੀ ਲੋੜ ਆ, ਜੋ ਪੈਸਾ ਚਾਹੀਦਾ, ਕੋਈ ਰਾਸ਼ਨ ਚਾਹੀਦਾ, ਮੈਂ ਤੁਹਾਨੂੰ ਦੇਵਾਂਗਾ, ਪਰ ਇਸ ਦੇ ਵਿੱਚ ਮੇਰਾ ਕੋਈ ਨਾਮ ਨਹੀਂ ਆਏਗਾ, ਕੋਈ ਇਹ ਨਹੀਂ ਦੱਸਿਆ ਜਾਏਗਾ ਕਿ ਇਹ ਰਾਜਵੀਰ ਜਵੰਦੇ ਵੱਲੋਂ ਦਿੱਤਾ ਗਿਆ, ਇਹ ਗੁਪਤ ਦਾਨ ਵਜੋਂ ਉਸਨੇ ਇੰਨੀ ਮਦਦ ਕੀਤੀ। ਤੇ ਜਦੋਂ ਦਿੱਲੀ ਧਰਨਾ ਸੀ ਕਿਸਾਨੀ ਅੰਦੋਲਨ ਵੇਲੇ, ਉਦੋਂ ਵੀ ਰਾਜਵੀਰ ਜਵੰਦੇ ਨੇ ਆਪਣੇ ਪਿੰਡ ਵਾਲਿਆਂ ਦਾ ਪੂਰਾ ਸਾਥ ਦਿੱਤਾ। ਜੋ ਕੋਈ ਟਰੈਕਟਰ ਜਾਂਦਾ ਸੀ ਉਹਨਾਂ ਦੀ ਮਦਦ ਕਰਦਾ ਸੀ। ਉੱਥੇ ਉਹ ਵੱਡੇ ਵੱਡੇ ਕਲਾਕਾਰਾਂ ਨਾਲ ਵੀ ਗਿਆ, ਉੱਥੇ ਸਟੇਜਾਂ ਸਾਂਝੀਆਂ ਕੀਤੀਆਂ। ਹਾਲਾਂਕਿ ਉਸ ਧਰਨੇ ਤੇ ਉਸ ਧਰਨੇ ਮੌਕੇ ਦੌਰਾਨ ਉਸ ਦੇ ਪਿਤਾ ਇਸ ਦੁਨੀਆ ਤੋਂ ਚਲੇ ਗਏ, ਪਰ ਫਿਰ ਵੀ ਉਹ ਆਪਣਾ ਫਰਜ਼ ਉੱਥੇ ਪੂਰਾ ਨਿਭਾ ਕੇ ਦਿੱਲੀ ਧਰਨੇ ਤੋਂ ਫੇਰ ਵਾਪਸ ਆਏ ਸੀ। ਪਰ ਪਿੰਡ ਵਾਲਿਆਂ ਨੇ ਵੀ ਰਾਜਵੀਰ ਜਵੰਦੇ ਦਾ ਬੜਾ ਸਾਥ ਦਿੱਤਾ। ਜਦੋਂ ਰਾਜਵੀਰ ਦਾ ਐਕਸੀਡੈਂਟ ਹੋਇਆ ਤਾਂ ਉਹਨਾਂ ਨੇ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ, ਪਿੰਡ ਗੁਰਦੁਆਰਿਆਂ ਵਿੱਚ ਪਾਠ ਰਖਵਾਏ ਤਾਂ ਜੋ ਰਾਜਵੀਰ ਜਵੰਦਾ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆ ਸਕੇ। ਤੇ ਆਪਾਂ ਵੇਖਿਆ ਜਦੋਂ ਅੰਤਿਮ ਅਰਦਾਸ ਵੇਲੇ ਸਾਰਾ ਪਿੰਡ, ਪਿੰਡ ਦਾ ਬੱਚਾ, ਪਿੰਡ ਦੀਆਂ ਔਰਤਾਂ ਤੇ ਪਿੰਡ ਦੇ ਸਾਰੇ ਬਜ਼ੁਰਗ ਉੱਥੇ ਰਾਜਵੀਰ ਜਵੰਦੇ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ। ਜਿੱਥੇ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਉਸ ਦੀ ਕਮੀ ਮਹਿਸੂਸ ਹੁੰਦੀ ਰਹੇਗੀ, ਉਸ ਦੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ, ਤੇ ਨਾਲ ਹੀ ਰਾਜਵੀਰ ਜਵੰਦੇ ਦੇ ਪਿੰਡ ਪੋਨੇ ਦੇ ਵਾਸੀਆਂ ਨੂੰ ਵੀ ਉਸ ਦੀ ਕਮੀ ਕਦੇ ਪੂਰੀ ਨਹੀਂ ਹੋ ਸਕਦੀ।
ਕਿਉਂਕਿ ਇੱਕ ਨਿੱਕੇ ਜਿਹੇ ਘਰ ਤੋਂ ਉੱਠ ਕੇ ਉਸਨੇ ਪੰਜਾਬ ਦੇ ਵਿੱਚ, ਪੂਰੀ ਦੁਨੀਆ ਭਰ ਦੇ ਵਿੱਚ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ, ਉਹ ਵੀ ਸਾਫ਼ ਸੁਥਰੀ ਗਾਇਕੀ ਨਾਲ। ਕੋਈ ਉਸਨੇ ਨੰਗੇਜ ਪੁਣੇ ਦਾ ਸਹਾਰਾ ਨਹੀਂ ਲਿਆ, ਕਦੇ ਕਿਸੇ ਨਾਲ ਕੰਟਰੋਵਰਸੀ ਨਹੀਂ ਕੀਤੀ। ਇੱਕ ਸਾਫ਼ ਸੁਥਰੀ ਕਲਾਕਾਰੀ ਨਾਲ ਆਪਣਾ, ਆਪਣੇ ਪਰਿਵਾਰ ਦਾ ਅਤੇ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ। ਇਸ ਕਰਕੇ ਰਾਜਵੀਰ ਜਵੰਦੇ ਦੀ ਕਮੀ ਉਸਦੇ ਪਿੰਡ ਨੂੰ ਅਤੇ ਉਸਦੇ ਪਰਿਵਾਰ ਨੂੰ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ।